ਠੀਕ ਹੈ ਜੀ। ਜਿਉਣ ਸਿੰਘ ਨੂੰ ਆ ਜਾਣ ਦਿਓ। ਸਾਰੇ ਲੈ ਗਏ ਲਾਂਭੇ ਤੇਰੇ ਸਾਰੇ। ਹੁਣ ਤੇਰੇ ਲਾਂਭੇ ਲਾਹ ਦੇ ਸਾਰੇ।
ਹੋ ਗਈ, ਬੱਲੇ ਬੱਲੇ ਹੋ ਗਈ।
ਜਿਉਣ ਸਿੰਘ ਜਿਉਂਦਾ ਕਰਤਾ ਜੀ।
ਸੜਕ ਦੇ ਸੀਵਰ ਪਾਉਣ ਦਾ ਕੰਮ ਦੀ ਸ਼ੁਰੂਆਤ ਕਰਵਾਈ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਲੰਮੇ ਸਮੇਂ ਤੋਂ ਦੋਹਲੇ ਫਾਟਕ ਤੋਂ ਲੈ ਕੇ ਦਾਣਾ ਮੰਡੀ ਦੇ ਮੋੜ ਤੱਕ ਲੋਕਾਂ ਦੀ ਮੰਗ ਸੀ ਕਿ ਸੜਕ ਇਹ ਕਈ ਵਾਰ ਬਣੀ ਤੇ ਨਾਲ ਟੁੱਟ ਜਾਂਦੀ ਕਿਉਂਕਿ ਪਾਣੀ ਖੜਦਾ ਸੀ। ਪਰ ਹੁਣ ਸਾਡੇ ਮੰਡੀ ਬੋਰਡ ਦੇ ਜੇਈ ਸਾਹਿਬ ਨੇ, ਐਕਸੀਅਨ ਸਾਹਿਬ ਨੇ ਜਿਹੜੀ ਇਹ ਮੰਡੀ ਬੋਰਡ ਨੇ ਰੋਡ ਬਣਾਈ ਹੈ, ਬਹੁਤ ਵਧੀਆ ਇੱਥੇ ਮਟੀਰੀਅਲ ਪਾ ਕੇ ਬਣਾਈ ਹੈ, ਕੋਈ ਲੋਕਾਂ ਦੀ ਸ਼ਿਕਾਇਤ ਨਹੀਂ ਆਊਗੀ। ਇਸੇ ਤਰ੍ਹਾਂ ਹੀ ਇਹ ਵਾਰਡ ਨੰਬਰ 1 ਦੇ ਵਿੱਚ ਇਹ ਪੈਂਦਾ। ਦੂਸਰਾ ਇਹਦੇ ਨਾਲ ਹੀ ਅਸੀਂ ਵਾਰਡ ਨੰਬਰ 1 ਦੇ ਲੰਮੇ ਸਮੇਂ ਦੀ ਮੁਸ਼ਕਲ ਸੀ ਜਿਹੜੀ ਸੀਵਰੇਜ ਦੀ, ਕਿ ਇੱਕ ਰੇਲਵੇ ਲਾਈਨ ਦੇ ਦੂਜੇ ਪਾਸੇ ਧੂਰੀ ਦਾ ਕਾਫੀ ਹਿੱਸਾ ਕੱਟਿਆ ਸੀ ਤੇ ਲੋਕ ਨਰਕ ਦੀ ਜ਼ਿੰਦਗੀ ਜਿਉਂਦੇ ਸੀ। ਕੱਲ੍ਹ ਉਹਨਾਂ ਦਾ ਉਹ ਵੀ ਉਦਘਾਟਨ ਕੀਤਾ ਹੈ। ਇੱਕ ਇੱਕ ਕਰਕੇ ਧੂਰੀ ਦੇ ਸਾਰੇ ਕੰਮ ਜਿਹੜੇ ਨੇ ਉਹ ਸਿਰੇ ਚੜ੍ਹਨਗੇ, ਕਿਉਂਕਿ ਸੀਐਮ ਸਾਹਿਬ ਦਾ ਆਪਣਾ ਹਲਕਾ।